ਆਪਾਂ ਗੱਲ ਕਰ ਰਹੇ ਹਾਂ ਜ਼ੀਰਕਪੁਰ ਦੀ। ਜ਼ੀਰਕਪੁਰ ਵਿਖੇ ਜਿਹੜੇ ਬੀਤੇ ਕੱਲ ਮੋਟਰਸਾਈਕਲ ਸਵਾਰ ਦੋ ਲੁਟੇਰੇ ਜੋ ਇੱਕ ਔਰਤ ਦੀ ਚੈਨੀ ਖੋਹ ਕੇ ਫਰਾਰ ਹੋ ਗਏ। ਸਾਰੀ ਘਟਨਾ ਜਿਹੜੀ ਹੈਗੀ ਸੀਸੀਟੀਵੀ ਕੈਮਰੇ ਦੇ ਵਿੱਚ ਜਿਹੜੀ ਕੈਦ ਹੋਈ ਹੈਗੀ ਆ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ ਕਿਸ ਤਰ੍ਹਾਂ ਜਿਹੜੇ ਹੈਗੇ ਲੁਟੇਰਿਆਂ ਦੇ ਜਿਹੜੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਆ। ਇੱਥੇ ਦੱਸਣਯੋਗ ਹੈ ਕਿ ਮੁੱਖ ਮੰਤਰੀ ਪੰਜਾਬ ਵੱਲੋਂ ਜਿਹੜਾ ਹੈਗਾ ਇੱਕ ਐਲਾਨ ਕੀਤਾ ਗਿਆ ਕਿ ਗੈਂਗਸਟਰਾਂ ਤੋਂ ਬਾਅਦ ਜਿਹੜੇ ਲੁਟੇਰੇ ਝਪਟਮਾਰਾਂ ਦੇ ਖਿਲਾਫ ਜਿਹੜੀ ਵੱਡੀ ਕਾਰਵਾਈ ਹੋਵੇਗੀ, ਕਿਸੇ ਦੇ ਵੀ ਗੋਲੀ ਲੱਗ ਸਕਦੀ ਹੈ। ਇਹ ਜਿਹੜਾ ਚੈਲੰਜ ਹੈਗਾ, ਜਿਹੜੀ ਚੇਤਾਵਨੀ ਹੈਗੀ ਆ, ਮੁੱਖ ਮੰਤਰੀ ਪੰਜਾਬ ਸ੍ਰੀ ਭਗਵੰਤ ਮਾਨ ਸਿੰਘ ਵੱਲੋਂ ਦਿੱਤੀ ਗਈ ਹੈਗੀ। ਔਰ ਦੱਸਣਯੋਗ ਹੈ ਕਿ ਪਿਛਲੇ 10 ਦਿਨਾਂ ਦੇ ਵਿੱਚ ਸੱਤ ਐਨਕਾਊਂਟਰ ਜਿਹੜੇ, ਸੱਤ ਗੈਂਗਸਟਰਾਂ ਦੇ ਐਨਕਾਊਂਟਰਾਂ ਦੀ ਵੀ ਗੱਲ ਸਾਹਮਣੇ ਆਈ ਹੈਗੀ। ਬੀਤੇ ਕੱਲ ਵੀ ਦੋ ਐਨਕਾਊਂਟਰ ਹੋਏ ਹੈਗੇ ਆ। ਪ੍ਰਿੰਸ ਅਤੇ ਕਰਮਜੀਤ ਨਾਮ ਦੇ ਦੋ ਵਿਅਕਤੀਆਂ ਦਾ ਐਨਕਾਊਂਟਰ ਡੇਰਾ ਹੋਇਆ ਖਰੜ ਵਿਖੇ ਹੋਇਆ ਹੈਗਾ ਔਰ ਮਲਕੀਤ ਸਿੰਘ ਉਰਫ ਚਿੱਟਾ ਦਾ ਜਿਹੜਾ ਐਨਕਾਊਂਟਰ ਹੈਗਾ ਉਹ ਕੱਲ ਪਟਿਆਲਾ ਵਿਖੇ ਹੋਇਆ। ਇੱਥੇ ਸਪਸ਼ਟ ਕਰ ਦਈਏ ਕਿ ਬੀਤੇ ਕੱਲ ਦੇ ਵਿੱਚ ਹੀ ਤਿੰਨ ਗੈਂਗਸਟਰਾਂ ਦੇ ਐਨਕਾਊਂਟਰ ਹੋਏ। ਇਸ ਤੋਂ ਪਹਿਲਾਂ ਜਿਹੜੇ ਹੈਗੇ ਜ਼ੀਰਕਪੁਰ ਵਿਖੇ ਵੀ ਦੋ ਵਾਰ ਐਨਕਾਊਂਟਰ ਹੋ ਚੁੱਕਾ ਹੈਗਾ ਔਰ ਪੁਲਿਸ ਇਸ ਮਾਮਲੇ 'ਚ ਕਾਫੀ ਸਤਰਕ ਹੈਗੀ ਹੈ, ਪਰ ਇੱਥੇ ਦੱਸ ਦਈਏ ਕਿ ਲੁਟੇਰਿਆਂ ਦੇ, ਗੈਂਗਸਟਰਾਂ ਦੇ ਹੌਸਲੇ ਵੀ ਕਾਫੀ ਬੁਲੰਦ ਲੱਗਦੇ ਹੈਗੇ ਆ ਔਰ ਦੇਖਣਾ ਹੋਵੇਗਾ ਕਿ ਭਗਵੰਤ ਮਾਨ ਦੀ ਜਿਹੜੀ ਮੁੱਖ ਮੰਤਰੀ ਪੰਜਾਬ ਦੀ ਚੇਤਾਵਨੀ ਤੋਂ ਬਾਅਦ ਗੈਂਗਸਟਰਾਂ ਦੇ ਉੱਪਰ ਕਿੰਨਾ ਕੁ ਅਸਰ ਪੈਂਦਾ ਹੈਗਾ ਔਰ ਇਹਨਾਂ ਲੁਟੇਰਿਆਂ ਦੇ ਉੱਪਰ ਕਿੰਨਾ ਕੁ ਅਸਰ ਪੈਂਦਾ ਹੈ। ਫਿਲਹਾਲ ਇਹ ਜਿਹੜੀ ਘਟਨਾ ਹੈਗੀ ਹੈ ਸ਼ਿਵਾ ਐਨਕਲੇਵ ਜ਼ੀਰਕਪੁਰ ਦੀ ਹੈਗੀ, ਜਿੱਥੇ ਇੱਕ ਮਹਿਲਾ ਦੀ ਚੈਨੀ ਜਿਹੜੀ ਝਪਟ ਕੇ ਹੈਗੇ ਆ ਦੋ ਮੋਟਰਸਾਈਕਲ ਜਿਹੜੇ ਨੌਜਵਾਨ ਹੈਗੇ, ਮੋਟਰਸਾਈਕਲ ਸਵਾਰ ਨੌਜਵਾਨ ਹੈਗੇ, ਉਹ ਫਰਾਰ ਹੋ ਗਏ। ਮੌਕੇ ਦੀਆਂ ਤਸਵੀਰਾਂ, ਸਾਰੀ ਇਹ ਘਟਨਾ ਜਿਹੜੀ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ। ਇਸ ਸੰਬੰਧੀ ਆਪਾਂ ਇਹ ਵੀ ਦੱਸ ਦਈਏ ਕਿ ਕੱਲ ਜਦੋਂ ਮਲਕੀਤ ਸਿੰਘ ਚਿੱਟਾ ਦਾ ਜਿਹੜਾ ਐਨਕਾਊਂਟਰ ਹੋਇਆ, ਉਸ ਤੋਂ ਬਾਅਦ ਐਸਐਸਪੀ ਜਿਹੜੇ ਹੈਗੇ ਆ ਪਟਿਆਲਾ ਦੇ, ਉਹਨਾਂ ਨੇ ਵੀ ਜਿਹੜੀ ਹੈਗੀ ਝਪਟਮਾਰਾਂ ਨੂੰ ਔਰ ਗੈਂਗਸਟਰਾਂ ਨੂੰ ਖੁੱਲੀ ਚੇਤਾਵਨੀ ਦਿੱਤੀ ਕਿ ਉਹ ਪਟਿਆਲਾ ਸ਼ਹਿਰ ਛੱਡ ਕੇ ਭੱਜ ਜਾਣ, ਨਹੀਂ ਤਾਂ ਉਹਨਾਂ ਦਾ ਜਿਹੜਾ ਹਸ਼ਰ ਬੁਰਾ ਹੋਵੇਗਾ। ਇਸੇ ਤਰ੍ਹਾਂ ਤਕਰੀਬਨ ਆਪਾਂ ਦੇਖ ਸਕਦੇ ਕਿ ਜ਼ੀਰਕਪੁਰ ਦੇ ਵਿੱਚ ਵੀ ਕਾਫੀ ਐਨਕਾਊਂਟਰ ਹੋਏ ਆ ਔਰ ਦੇਖਣਾ ਪਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੀ ਗੈਂਗਸਟਰ ਔਰ ਜਿਹੜੇ ਝਪਟਮਾਰਾਂ ਦੇ ਉੱਪਰ ਕਿੰਨਾ ਕੁ ਅਸਰ ਹੁੰਦਾ ਹੈ।